ਜੀ। ਹੈਲੋ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਅੱਜ ਹੈਗਾ ਜੀ ਸ਼ੁੱਕਰਵਾਰ ਤੇ ਫਰਾਈਡੇ, ਮਤਲਬ ਇੱਥੇ ਸ਼ੁੱਕਰਵਾਰ ਦੀ ਛੁੱਟੀ ਹੁੰਦੀ ਤੇ ਇਹਨਾਂ ਦਾ ਹੁੰਦਾ ਜੀ ਜੁੰਮਾ, ਮੁਸਲਮਾਨਾਂ ਦਾ ਜੁੰਮਾ ਹੁੰਦਾ। ਤੇ ਅੱਜ ਸਾਡੀ ਛੁੱਟੀ ਹੈ, ਮੈਂ ਰੂਮ ਤੇ ਆਇਆ ਤੇ ਅੱਜ ਆਪਾਂ ਜਾ ਰਹੇ ਹਾਂ ਘੁੰਮਣ ਲਈ। ਤੇ ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ, ਦੇਖਦੇ ਹਾਂ ਕਿੱਥੇ ਜਾਂਦੇ ਹਾਂ। ਆ ਜਾਓ ਜੀ। ਲਓ ਜੀ, ਇਹ ਹੈ ਜੀ ਬਾਹਰ ਦਾ ਵਿਊ ਸਵੇਰ ਦਾ। ਟਾਈਮ ਹੋ ਰਿਹਾ ਨੌ ਵੱਜ ਕੇ ਪੰਜ ਮਿੰਟ। ਇਹ ਹੈ ਜੀ ਵਿਊ ਸਵੇਰ ਦਾ ਸਾਡਾ। ਧੁੱਪ ਚੜ੍ਹ ਰਹੀ ਹੈ ਤੇ ਮੌਸਮ ਨੋਰਮਲ ਜਿਹਾ ਹੈ, ਨਾ ਗਰਮੀ ਹੈ ਨਾ ਮਤਲਬ ਠੰਡ ਕਹਿ ਸਕਦੇ ਹਾਂ, ਥੋੜ੍ਹਾ ਥੋੜ੍ਹਾ ਹੈਗਾ ਹਲਕਾ ਜਿਹਾ ਮੌਸਮ ਚੇਂਜ। ਤੇ ਉੱਦਾਂ ਵੈਸੇ ਯਾਨੀ ਗਰਮੀ ਨਹੀਂ ਹੈ ਹੁਣ, ਠੀਕ ਆ। ਸ਼ਾਮ ਨੂੰ ਹੁੰਦੀ ਕਈ ਵਾਰੀ ਗਰਮੀ, ਵੈਸੇ ਸਹੀ ਹੈ ਜੀ। ਤੇ ਇਹ ਆ ਜੀ ਲਾਂਡਰੀ, ਇੱਥੇ ਮਤਲਬ ਆਪਾਂ ਕੱਪੜੇ ਕੁੱਪੜੇ ਧਵਾ ਸਕਦੇ ਹਾਂ। ਇਹ ਹੈ ਜੀ ਲਾਂਡਰੀ। ਇਹ ਹੈ ਜੀ ਸਵੇਰ ਦੀ, ਅੱਜ ਦੀ ਸਵੇਰ। ਅੱਜ ਤਰੀਕ ਹੈਗੀ ਜੀ ਚਾਰ, ਦਸਵਾਂ ਮਹੀਨਾ, ਫਰਾਈਡੇ, ਨੌ ਵੱਜ ਕੇ ਟਾਈਮ ਹੋ ਰਿਹਾ ਨੌ ਵੱਜ ਕੇ ਛੇ ਮਿੰਟ। ਇਹ ਹੈ ਜੀ ਮਸਜਿਦ। ਇਹ ਕਿਉਂਕਿ ਮੁਸਲਿਮ ਕੰਟਰੀ ਹੈ ਤੇ ਜਿੰਨੇ ਵੀ ਮਤਲਬ ਮੁਸਲਮਾਨ ਹੈ ਇੱਥੇ ਅੱਜ ਫਰਾਈਡੇ ਹੈ, ਜੁੰਮਾ ਹੈ, ਇੱਥੇ ਨਮਾਜ਼ ਕਰਨ ਲਈ ਆਉਗੇ। ਠੀਕ ਹੈ ਜੀ। ਤੇ ਇਹ ਹੈ ਜੀ ਮਤਲਬ ਪਾਰਕਿੰਗ। ਪਾਰਕਿੰਗ ਦੇ ਵਿੱਚ ਉਹੀ ਆਪਣਾ ਜਿੱਦਾਂ ਇੰਡੀਆ ਵਾਲਾ ਕੰਮ ਹੈ ਬਈ ਮੰਡੀ ਲਾ ਰੱਖੀ ਆ ਮੰਡੀ, ਉਹ ਵੈਸੇ ਹੀ ਸਬਜ਼ੀਆਂ ਭਾਜੀਆਂ ਮਾੜਾ ਮੋਟਾ ਵੇਚਣ ਲਈ ਰੱਖੀਆਂ ਨੇ, ਜਿਵੇਂ ਆ ਸੰਤਰੇ ਵਗੈਰਾ, ਸਬਜ਼ੀਆਂ, ਮਿਰਚਾਂ ਵਗੈਰਾ ਇੱਦਾਂ ਰੱਖੀਆਂ ਹੋਈਆਂ ਨੇ। ਹੈ ਤਾਂ ਵੈਸੇ ਇਲੀਗਲ ਹੀ ਹੈ, ਲੀਗਲ ਨਹੀਂ ਹੈ, ਇਲੀਗਲ ਹੀ ਕਰ ਰਹੇ ਵੇ। ਐਵੇਂ ਕਿਤੇ ਤੁਹਾਨੂੰ ਪਤਾ ਕਿਤੇ ਚੱਲੀ ਜਾਂਦਾ, ਜਦ ਤੱਕ ਚੱਲੀ ਜਾਂਦਾ, ਠੀਕ ਹੈ ਜੀ। ਸੋ ਇਹ ਸਾਰਾ ਹੈ ਜੀ ਸਿਸਟਮ। ਆ ਖੜੀ ਹੈ ਜੀ ਆਪਣੀ ਕੰਪਨੀ ਦੀਆਂ ਬੱਸਾਂ। ਆ ਆਪਣੀ ਕੰਪਨੀ ਦੀਆਂ ਬੱਸਾਂ ਖੜੀਆਂ ਪਈਆਂ ਵਿੱਚ। ਤੇ ਇਹ ਹੈ ਜੀ ਸਾਰੀ ਪਾਰਕਿੰਗ। ਪਾਰਕਿੰਗ ਦੇ ਵਿੱਚ ਜਿੱਦਾਂ ਮਤਲਬ ਆਪਾਂ ਕੋਈ ਵੀ ਗੱਡੀਆਂ ਗੁੱਡੀਆਂ ਆਪਾਂ ਇੱਦਾਂ ਪਾਰਕਿੰਗ 'ਚ ਲਾਈਨ ਲਗਾਤੀਆਂ, ਕੋਈ ਵੀ ਆਪਾਂ ਗੱਡੀਆਂ ਲਾਗੇ ਪਾਸੇ ਆਪਾਂ ਉਰੇ ਪਾਰਕਿੰਗ ਕਰ ਸਕਦੇ ਹਾਂ।
ਤੇ ਇਧਰਲੇ ਪਾਸੇ ਆਪਣੀਆਂ ਬਿਲਡਿੰਗਾਂ, ਇੱਧਰ ਆਪਣੀਆਂ ਬਿਲਡਿੰਗਾਂ ਤੇ ਬਿਲਡਿੰਗਾਂ ਦੇ ਬਿਲਕੁਲ ਓਪੋਜਿਟ ਸਾਹਮਣੇ ਇਹ ਪਾਰਕਿੰਗ ਹੈ ਜੀ। ਪਾਰਕਿੰਗ ਦੇ ਵਿੱਚ ਬਿਲਕੁਲ ਸੇਫਲੀ ਆਪਾਂ ਗੱਡੀਆਂ ਪਾਰਕ ਕਰ ਸਕਦੇ ਹਾਂ, ਇੱਥੇ ਕੋਈ ਦਿੱਕਤ ਨਹੀਂ ਹੈ। ਜਿੰਨਾ ਟਾਈਮ ਮਰਜ਼ੀ ਗੱਡੀ ਖੜ੍ਹੀ ਕਰ ਰੱਖੀਏ, ਕੋਈ ਚੱਕਰ ਨਹੀਂ ਹੈ, ਕਿਉਂਕਿ ਪਾਰਕਿੰਗ ਵਧੀਆ ਇੱਥੇ। ਹਾਂਜੀ, ਪਹੁੰਚ ਚੁੱਕੇ ਹਾਂ ਜੀ, ਆਪਾਂ ਪਹੁੰਚ ਚੁੱਕੇ ਹਾਂ ਪਾਰਕਿੰਗ ਦੇ ਵਿੱਚ ਤੇ ਪਾਰਕਿੰਗ ਦੇ ਵਿੱਚ ਪਹੁੰਚ ਚੁੱਕੇ ਹਾਂ। ਤੇ ਆ ਬੈਠੇ ਨੇ ਭਾਜੀ ਹੋਣੀ ਤੇ ਭਾਈ ਆ, ਭਾਈ ਸਾਹਿਬ ਨੀਚੇ ਬੈਠੇ ਆ। ਹਾਂਜੀ, ਕਿੱਦਾਂ ਮਹਾਰਾਜ? ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਕਿੱਦਾਂ ਹੋਰ ਆ ਗਿਆ ਤੂੰ?
ਵਧੀਆ ਵਧੀਆ। ਤੁਸੀਂ ਥੱਲੇ ਬੈਠੇ ਵੇ?
ਇੱਦਾਂ ਹੀ ਬੈਠੇ ਮੈਂ ਥੱਲੇ ਕਿੱਥੇ ਮੰਡੀ ਵੀ ਬੈਠਾ ਸੀ।
ਹੂੰ
ਹੋਰ
ਵਧੀਆ ਵਧੀਆ ਮਹਾਰਾਜ,
ਕੀ ਤੂੰ ਸੁਣਾ?
ਵਧੀਆ। ਇਹ ਭਾਜੀ ਹੁਣੇ ਡਿਊਟੀ ਤੇ ਆਏ ਨੇ।
ਰਾਤੀ ਮੈਂ ਸੋ ਗਿਆ। ਹਾਂ ਹਾਂ, ਰਾਤੀ ਸੋ ਗਿਆ ਮੈਂ।
ਹੋਰ ਕਿੱਦਾਂ ਰਹੀ ਡਿਊਟੀ?
ਬਸ ਵਧੀਆ।
ਹੈਂ, ਅੱਛਾ।
ਮੇਰੀ ਰਾਤੀ ਸੋ ਗਿਆ ਮੈਂ ਫਿਰ ਉਹ ਹੱਥ ਕਰ ਉੱਪਰ।
ਤੇ ਆਪਾਂ ਗੱਡੀ ਕੋ ਖੜੇ ਹਾਂ, ਗੱਡੀ ਥੋੜ੍ਹੀ ਕਲੀਨ ਕਰਵਾ ਰਹੇ ਹਾਂ ਤੇ ਗੱਡੀ ਗੁੱਡੀ ਸਾਫ਼ ਕਰਵਾ ਰਹੇ ਹਾਂ ਤੇ ਉਹ ਬੰਦਾ ਲੱਗਿਆ ਪਿਆ ਗੱਡੀ ਸਾਫ਼ ਕਰਨ ਲਈ। ਠੀਕ ਹੈ ਜੀ, ਕਿਉਂਕਿ ਸਾਫ਼ ਸੂਫ ਕਰਕੇ ਚਲੋ ਵਧੀਆ ਲੱਗਦਾ ਥੋੜ੍ਹਾ ਗੱਡੀ ਗੁੱਡੀ। ਇਹ ਆ ਕਿ ਗੱਡੀ ਆਪਾਂ ਸਾਫ਼ ਕਰਵਾ ਰਹੇ ਹਾਂ, ਗੱਡੀ ਸਾਫ਼ ਕਰਵਾ ਕੇ ਤੇ ਫਿਰ ਜਾਵਾਂਗੇ ਘੁੰਮਣ ਲਈ ਮਾਰਕੀਟ। ਠੀਕ ਹੈ ਜੀ। ਮੰਡੀ ਲੱਗੀ ਹੋਈ, ਮੰਡੀ ਮਤਲਬ ਹੈ ਇਲੀਗਲ ਹੈ ਉਹਦਾ, ਪਰ ਲੱਗੀ ਹੋਈ ਜਿੱਦਾਂ ਮਾੜਾ ਮੋਟਾ ਚਲੋ ਫਰੈਸ਼ ਸਬਜ਼ੀ ਮਿਲ ਜਾਂਦੀ ਕਈ ਵਾਰੀ, ਜਿਵੇਂ ਫਰੈਸ਼ ਸਬਜ਼ੀ ਮਿਲ ਜਾਂਦੀ। ਇੱਕ ਤਾਂ ਬੰਦੇ ਆ ਗਏ ਮੂਹਰੇ ਜੀ। ਆਪਾਂ ਬਹਿ ਚੁੱਕੇ ਹਾਂ ਕਾਰ ਦੇ ਵਿੱਚ ਤੇ ਫਸਟ ਸੀਟ ਬੈਲਟ ਲਵਾ ਲਈਏ, ਸੇਫਟੀ ਜ਼ਰੂਰੀ ਹੈ, ਕਿਉਂਕਿ ਸੀਟ ਬੈਲਟ ਲਗਾ ਕੇ ਬਹਿ ਚੁੱਕੇ ਹਾਂ। ਤੇ ਭਾਜੀ ਹੋਰੀ ਕਰਨ ਜਾ ਰਹੇ ਡਰਾਈਵਰੀ, ਤੇ ਭਾਜੀ ਤੁਸੀਂ ਵੀ ਸੀਟ ਬੈਲਟ ਲਗਾ ਲਓ ਮਹਾਰਾਜ, ਫਸਟ ਸੇਫਟੀ, ਬਾਕੀ ਗੱਲਾਂ ਬਾਅਦ 'ਚ, ਸਹੀ ਹੈ ਨਾ? ਤੇ ਹੁਣ ਆਪਾਂ ਜਾ ਰਹੇ ਹਾਂ, ਕਿੱਥੇ ਜਾਣਾ ਪਹਿਲਾਂ? ਵਾਲ ਕਟਿੰਗ ਹੈ ਨਾ, ਪਹਿਲਾਂ ਭਾਜੀ ਦੇ ਕਰਾਉਂਗੇ ਹੇਅਰ ਕਟਿੰਗ ਤੇ ਉਹਦੇ ਬਾਅਦ ਜਾਵਾਂਗੇ ਆਪਾਂ ਕਿਤੇ ਹੋਰ ਘੁੰਮਣ ਲਈ।
ਪਹਿਲਾਂ ਹੇਅਰ ਕਟਿੰਗ ਕਰਾਂਗੇ, ਘੁੰਮਣ ਫਿਰਨ।
ਕੁਛ ਬੋਲਣਾ ਚਾਹੋਗੇ? ਕੋਈ ਸਤਿ ਸ੍ਰੀ ਅਕਾਲ ਸੁਣਾਉਣਾ ਕੁਛ? ਸਾਰੀ ਪੂਰੀ ਪਬਲਿਕ ਦੇਖੂਗੀ ਬਾਅਦ ਚੋਂ।
ਸਤਿ ਸ਼੍ਰੀ ਅਕਾਲ।
ਬਸ ਠੀਕ ਹੈ। ਇਹ ਭਾਜੀ ਥੋੜ੍ਹਾ ਜਿਹਾ ਡਰਾਈਵ ਕਰ ਰਿਹਾ, ਫਿਰ ਇਸ ਕਰਕੇ ਬੋਲਦਾ ਘੱਟ ਹੈ। ਤੇ ਬਾਕੀ ਚੱਲਦੇ ਆ ਭਾਜੀ ਨਾਲ ਕਟਿੰਗ ਕਰਵਾਉਣ ਤੇ ਉਹਦੇ ਬਾਅਦ ਲੈ ਕੇ ਚੱਲਦੇ ਆ ਤੁਹਾਨੂੰ ਵਧੀਆ ਜਿਹੇ ਸ਼ਹਿਰ ਘੁੰਮਣ ਦੇ ਲਈ। ਚਲੋ ਜੀ। ਉਹ ਜੀ ਆਪਾਂ ਨਿਕਲ ਚੁੱਕੇ ਆ ਹੇਅਰ ਕਟਿੰਗ ਕਰਵਾਉਣ ਦੇ ਲਈ ਰੋਡ ਤੇ। ਤੇ ਇਹ ਹੈ ਜੀ ਦੇਸ਼ ਕੁਵੈਤ ਦੇ ਵਿੱਚ ਸ਼ਹਿਰ ਮਲ ਮਹਾਬੱਲਾ ਦੇ ਵਿੱਚ ਜਿੱਥੇ ਸਾਡੀ ਰਿਹਾਇਸ਼ ਹੈ, ਅਤੇ ਉਹਦੇ ਵਿੱਚ ਆ ਕਾ ਵੱਖੋ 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 ਵੱਖਰੀਆਂ ਕੰਪਨੀ ਦੀਆਂ ਬਿਲਡਿੰਗਾਂ, ਠੀਕ ਹੈ ਜੀ, ਅਤੇ ਵੱਖਰੋ ਵੱਖਰੀਆਂ ਦੁਕਾਨਾਂ, ਕੋਈ ਮੋਲ ਵਿੱਚ। ਅਤੇ ਜਿਵੇਂ ਆ ਕੰਪਨੀਆਂ ਦੀਆਂ ਬਿਲਡਿੰਗਾਂ ਅਤੇ ਰਿਹਾਇਸ਼ਾਂ ਆ, ਹਰ ਕੰਪਨੀ ਦੇ ਵੱਖੋ ਵੱਖਰੀਆਂ ਕੰਪਨੀ ਦੀਆਂ ਰਿਹਾਇਸ਼ਾਂ ਆਪਣੀਆਂ ਆਪਣੀਆਂ। ਜਿਵੇਂ ਆ ਸਟੋਰ ਆ, ਇੱਥੇ ਥੋੜ੍ਹਾ ਬਹੁਤਾ ਸਮਾਨ ਮਿਲ ਜਾਂਦਾ, ਜੋ ਵੀ ਖਾਣੇ ਪੀਣੇ ਵਾਲਾ ਮਾੜਾ ਮੋਟਾ ਆਪਾਂ ਲੈਣਾ ਲੈ ਸਕਦੇ ਹਾਂ, ਠੀਕ ਹੈ ਜੀ। ਅਤੇ ਉਹ ਸਾਹਮਣੇ ਜਿੰਮ ਹੈ ਜੀ, ਪਾਵਰ ਜਿਮ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਵਾਲ ਕਟਿੰਗ ਕਰਵਾਉਣ ਲਈ ਸਲੂਨ ਦੇ ਲਾਗੇ। ਅਤੇ
ਗੱਡੀ ਖੜੀ ਕਰਨੀ ਮੈਂ।
ਹਾਂਜੀ, ਗੱਡੀ ਕਿੱਥੇ ਖੜ੍ਹੀ ਕਰੀਏ? ਪਹਿਲਾਂ ਪਾਰਕਿੰਗ ਦੇਖਣੀ ਪੈਣੀ ਜੀ।
ਮੈਂ ਵੀ ਉਹੀ ਸੋਚਦਾ।
ਪਾਰਕਿੰਗ ਦੇਖ ਕੇ ਇੱਧਰ ਦੇਖ ਲਓ, ਅੰਦਰ ਬਹੁਤ ਹੈਗੀ ਅੰਦਰ।
ਉਧਰ ਮੈਂ ਦੇਖਣ ਇੱਥੇ ਲੱਗ ਜੇ, ਵਧੀਆ ਗੱਲ ਹੈ।
ਆਹ ਹੈਗੀ ਮੂਹਰੇ ਲੱਗਦਾ ਦਿਸਦੀ ਹੋਈ।
ਆਈ ਸ਼ਾਬਾਸ਼।
ਇਹ ਵੀ ਉਹਨਾਂ ਦੇ ਹੈਲੋ ਡੀਆ।
ਹਾਂ।
ਇਹ ਵੀ ਇਹ ਹੈ ਜੀ ਪੰਜਾਬੀ ਸਲੂਨ, ਇਹ ਕੁਵੈਤ ਦੇ ਵਿੱਚ ਪੰਜਾਬੀ ਸਲੂਨ। ਇੱਥੇ ਆਪਾਂ ਮੈਨਸ ਕਟਿੰਗ ਕਰਵਾਉਣ ਜਾਵਾਂਗੇ ਜੀ।
ਚੱਲ।
ਲੋ ਜੀ, ਗੱਡੀ ਦੇ ਬਾਹਰ ਆ ਚੁੱਕੇ ਹਾਂ ਤੇ ਹੁਣ ਜਾਉਂਗੇ ਭਾਜੀ ਹੋਣੀ ਇੱਥੇ ਕਟਿੰਗ ਕਰਵਾਉਣ, ਤੇ ਉਹਦੇ ਬਾਅਦ ਬਾਕੀ ਆਓ ਆਪਾਂ ਦੇਖਦੇ ਹਾਂ ਜੀ। ਐਵੇਂ ਮੁੰਡਾ ਵਾਲ ਕਟਾ ਕੇ ਆ ਚੁੱਕਿਆ ਬਾਹਰ, ਸੋਹਣਾ ਲੱਗਦਾ ਪਿਆ।
ਚਲਿਏ।
ਲੈ ਬਾਈ, ਲੈ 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 ਦੇ, ਆਹ ਹੋ ਗਈ ਮੁੰਡੇ ਦੀ ਕਟਿੰਗ ਤੇ ਆ ਦਾੜੀ ਕਟਿੰਗ ਹੋ ਗਈ ਇਹਦੀ।
ਹਾਂ, ਠੀਕ ਹੈ।
ਤੇ ਚਲੀਏ ਫਿਰ, ਹੋ ਗਿਆ, ਚਲੋ ਫਿਰ ਚਲੀਏ, ਚਲੋ ਚਲਾਓ।
ਹੋਰ ਲੈ ਤਾਂ ਚਲਾ।
ਹੁਣ ਆਪਾਂ ਕਰਨ ਜਾ ਰਹੇ ਹਾਂ ਡਰਾਈਵਿੰਗ। ਖੁੱਲ ਗਈ, ਬੱਲਾ ਬੱਲਾ ਬੱਲਾ, ਗਰਮ ਬਹੁਤ ਹੈ, ਬਾਰੀ ਖੁੱਲੀ ਰਹਿਣ ਥੋੜੀ ਹੈ। ਯਾ ਓਏ ਹੋਏ,
ਮੈਂ ਯਾਰ ਹੀ ਆ ਗਿਆ ਭੈਣ ਚੋ।
ਹਾਂ।
ਉਹ ਮਸ਼ੀਨ ਜੀ ਬੜੀ। ਲੋ ਜੀ, ਆਪਾਂ ਹੁਣ ਬਾਲ ਕਟਾ ਕੇ ਤੇ ਆਪਾਂ ਹੁਣ ਚੱਲੇ ਆ ਮੰਗਫ, ਤੇ ਤੁਹਾਨੂੰ ਹੁਣ ਮੰਗਫ ਦੀ ਸੈਰ ਕਰਾਵਾਂਗੇ ਅਸੀਂ ਤੇ।
ਬੱਸ ਇਹ ਜਾਂਦੀ ਹੈ ਜੀ ਸ਼ਹਿਰ ਮਹਾਬੁੱਲਾ ਫਾਇਲ ਤੋਂ ਆਪਣਾ ਏਅਰਪੋਰਟ। ਇਹ ਏਅਰਪੋਰਟ ਵਾਲੀ ਬੱਸ ਹੈ ਜੀ, ਇਹ ਸਿੱਧੀ ਏਅਰਪੋਰਟ ਦੇ ਲਈ ਜਾਂਦੀ ਹੈ। ਇਹ ਟਰਮੀਨਲ ਆਪਣਾ ਟਰਮੀਨਲ ਵਨ ਦੇ ਉੱਤੇ ਆਪਣਾ ਡਿਪਾਰਚਰ ਦੇ ਉੱਤੇ ਤੁਹਾਨੂੰ ਇਹ ਉਤਾਰੂਗੀ ਜਾ ਕੇ। ਮਤਲਬ ਇਹ ਡੇਲੀ ਜਾਂਦੀਆਂ, ਮਤਲਬ ਏਅਰਪੋਰਟ ਵਾਲੀ ਬੱਸ ਵੱਖਰੀ ਹੈ ਅਤੇ ਜਾਂਦੀਆਂ ਵੈਸੇ ਹੋਰ ਵੀ ਆ, ਪਰ ਏਅਰਪੋਰਟ ਵਾਲੀ ਵੱਖਰੀ ਹੈ। ਇਹ ਸਿੱਧਾ ਸਾਨੂੰ ਜਿੱਦਾਂ ਡਿਪਾਰਚਰ ਦੇ ਉੱਤਰ ਡਿਪਾਰਚਰ ਦੇ ਉੱਤੇ ਉਤਾਰੂਗੀ ਜਾ ਕੇ ਜੀ। ਹਾਂਜੀ, ਅਤੇ ਇਹ ਹੈ ਜੀ school, international English school Innova, ਅਤੇ ਇਹ ਮਹਾਬੁੱਲਾ ਦੇ ਵਿੱਚ। ਅਤੇ ਇਹ ਹੈ ਜੀ ਪਾਰਕਿੰਗ, ਖਾਲੀ ਜਗ੍ਹਾ ਪਈ ਇੱਥੇ, ਮਤਲਬ ਕੋਈ ਵੀ ਆਪਾਂ ਵੱਡੀ ਗੱਡੀ, ਛੋਟੀ ਗੱਡੀ, ਕੋਈ ਵੀ ਆਪਾਂ ਪਾਰਕ ਕਰ ਸਕਦੇ ਹਾਂ। ਅਤੇ ਪਾਰਕਿੰਗ ਦੀ ਜਾਣੀ ਇੱਥੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ, ਪਾਰਕਿੰਗ ਏਰੀਆ ਬਹੁਤ ਵਧੀਆ ਹੈ ਇੱਥੇ। ਮਤਲਬ ਜਿੱਦਾਂ ਇੱਦਾਂ ਹੁੰਦਾ ਵੀ ਗੱਡੀ ਲੈ ਕੇ ਆ ਜਾਂਗੇ ਅਤੇ ਪਾਰਕਿੰਗ ਦੀ ਸਭ ਤੋਂ ਵਧੀਆ, ਸਭ ਤੋਂ ਵੱਡਾ ਕਾਰਨ ਪਾਰਕਿੰਗ ਦਾ ਬਣਦਾ ਡਰਾਈਵਿੰਗ ਨੂੰ ਲੈ ਕੇ, ਕਿਉਂਕਿ ਜਿੱਥੇ ਵੀ ਆਪਾਂ ਜਾਂਦੇ ਹਾਂ ਸਾਨੂੰ ਸੇਫਲੀ ਪਾਰਕਿੰਗ ਨਹੀਂ ਮਿਲਦੀ, ਜੇ ਪਾਰਕਿੰਗ ਮਿਲ ਵੀ ਜਾਂਦੀ ਤਾਂ ਉਹ ਸੇਫ ਨਹੀਂ ਹੁੰਦੀ। ਮਤਲਬ ਇੱਥੇ ਇੱਦਾਂ ਦਾ ਕੋਈ ਇਸ਼ੂ ਨਹੀਂ ਹੈ, ਪਾਰਕਿੰਗ ਵੀ ਸਾਨੂੰ ਬੜੇ ਹੀ ਯਾਨੀ ਈਜ਼ੀ ਤਰੀਕੇ ਨਾਲ ਆਰਾਮ ਨਾਲ ਮਿਲ ਜੂਗੀ ਅਤੇ ਵੈਸੇ ਵੀ ਬਹੁਤ ਸੇਫ ਹੁੰਦੀ, ਇੱਦਾਂ ਦਾ ਯਾਨੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਅਤੇ ਇਹ ਹੈ ਜੀ, ਹੁਣ ਆਪਾਂ ਸੀ ਹੋ ਕੇ ਸਾਈਡ ਸੀ ਸਾਈਡ 'ਤੇ ਹੋ ਕੇ ਸਮੁੰਦਰ ਵੱਲ ਦੀ ਅਤੇ ਜਾਵਾਂਗੇ ਮੰਗਫ ਨੂੰ, ਕਿਉਂਕਿ ਰੋਡ ਦੂਸਰੀ ਸਾਈਡ 'ਤੇ ਵੀ ਜਾਂਦਾ ਹਾਈਵੇ 'ਤੇ ਥਰਟੀ ਨੰਬਰ ਰੋਡ, ਪਰ ਥਰਟੀ ਨੰਬਰ ਰੋਡ 'ਤੇ ਥੋੜ੍ਹਾ ਇਹ ਹੈ ਕਿ ਫਿਰ ਘੁੰਮ ਕੇ ਉੱਪਰ ਦੀ ਥੱਲੇ ਨੂੰ ਆਉਣਾ ਪੈਣਾ। ਜੇ ਆਪਾਂ ਸੀ ਹੋ ਕੇ ਜਾਈਏ, ਸੀ ਹੋ ਕੇ ਇਹ ਹੈ ਕਿ ਥੋੜ੍ਹਾ ਜਿੱਥੇ ਆਪਾਂ ਜਾਣਾ, ਸਾਡੀ ਜਿੱਥੇ ਡੈਸਟੀਨੇਸ਼ਨ ਹੈ, ਮੁੰਡੇ ਦੀ ਯਾਰ ਦੋਸਤ ਦਾ ਮੁੰਡਾ ਫਰੈਂਡ, ਉਹਦੇ ਰੂਮ 'ਤੇ ਜਾਣਾ ਬਿਲਡਿੰਗ 'ਤੇ, ਅਤੇ ਸੀ 'ਤੇ ਹੋ ਕੇ ਜਾਵਾਂਗੇ ਅਤੇ ਥੋੜ੍ਹਾ ਆਪਾਂ ਜਲਦੀ ਪਹੁੰਚ ਜਾਂਦੇ ਹਾਂ। ਜੇ ਆਪਾਂ ਥਰਟੀ ਨੰਬਰ ਰੋਡ 'ਤੇ ਹੋ ਕੇ ਜਾਈਏ ਤਾਂ ਥੋੜ੍ਹਾ ਜਿਹਾ ਦੂਰ ਪੈ ਜਾਂਦਾ। ਅਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਆ ਕੇ ਮੰਗਫ ਦੇ ਵਿੱਚ, ਅਤੇ ਆਹ ਜਿਹੜੀ ਸਾਹਮਣੇ ਬਿਲਡਿੰਗ ਆ ਜਿੱਥੇ ਆ ਤਿੰਨ ਇਕੱਠੀਆਂ ਬੱਸਾਂ ਖੜ੍ਹੀਆਂ, ਇੱਥੇ ਆਪਾਂ ਮੁੰਡੇ ਨੂੰ ਰਿਸੀਵ ਕਰਾਂਗੇ। ਅਤੇ ਆਹ ਤਿੰਨ ਬੱਸਾਂ ਖੜ੍ਹੀਆਂ ਜਿੱਥੇ ਆ ਦੇਖੋ ਇਹ ਕੰਪਨੀ ਹੈ H O T hot hot company ਦੇ ਵਿੱਚ ਮੁੰਡਾ ਉਹ ਕੰਮ ਕਰਦਾ, ਫਰੈਂਡ ਸਾਡਾ ਯਾਰ ਦੋਸਤ, ਉਹਨੂੰ ਲੈਣ ਆਏ ਆ। ਇਹ ਹੈ ਜੀ ਉਹਦੀ ਬਿਲਡਿੰਗ।
ਠੀਕ ਹੈ ਜੀ, ਇਹ ਹੈ ਬਿਲਡਿੰਗ ਤੇ ਆਪਾਂ ਇੱਥੋਂ ਉਹਨੂੰ ਲੈ ਕੇ ਜਾਵਾਂਗੇ। ਤੇ ਇਹ ਹੈ ਜੀ ਸ਼ਹਿਰ ਮੰਗਫ। ਸ਼ਹਿਰ ਮੰਗਫ ਦੇ ਵਿੱਚ ਆ ਸਾਰੀਆਂ ਬਿਲਡਿੰਗਾਂ, ਕੋਈ ਮਤਲਬ ਸਾਰੀਆਂ ਕੰਪਨੀਆਂ ਨੇ ਹਾਇਰ ਕੀਤੀ ਵੀਆਂ, ਮਤਲਬ ਕੰਪਨੀਆਂ ਨੇ ਆਪਣੇ ਵਰਕਰਾਂ ਦੇ ਲਈ ਹਾਇਰ ਕੀਤੀਆਂ ਸਾਰੀਆਂ ਬਿਲਡਿੰਗਾਂ। ਅਤੇ ਹਰੇਕ ਕੰਪਨੀ ਵਿੱਚ ਜਿੱਦਾਂ ਕੋਈ ਇੰਜੀਨੀਅਰ ਵਗੈਰਾ, ਕੋਈ ਲੇਬਰ, ਕੋਈ ਡਰਾਈਵਰ, ਯਾਨੀ ਹਰ ਤਰ੍ਹਾਂ ਦੇ ਵਰਕਰਾਂ ਦੇ ਲਈ ਹਾਇਰ ਕੀਤੀਆਂ ਉਹਨਾਂ ਨੇ ਬਿਲਡਿੰਗਾਂ। ਅਤੇ ਜਿੱਦਾਂ ਰੈਂਟ 'ਤੇ ਵੀ ਮਿਲ ਜਾਂਦੀਆਂ। ਦੇਖੋ ਜਿਵੇਂ ਲਿਖਿਆ ਆਹ ਦੇਖਿਆ ਫੋਰ ਰੈਂਟ, ਮਤਲਬ ਰੈਂਟ 'ਤੇ one one B H K ਲੈਣਾ ਹੋਵੇ ਰੂਮ ਕਿਸੇ ਨੇ, ਉਹ ਵੀ ਲੈ ਸਕਦੇ। ਵਨ ਬੈਡਰੂਮ, ਬਾਥਰੂਮ ਅਤੇ ਕਿਚਨ, ਉਹ ਵੀ ਲੈ ਸਕਦੇ ਰੈਂਟ 'ਤੇ। ਅਤੇ ਇਕੱਲਾ ਰੂਮ ਲੈਣਾ ਹੋਵੇ, ਉਹ ਵੀ ਮਿਲ ਜਾਂਦਾ। ਜਿੱਦਾਂ ਚਲੋ ਕਈ ਵਾਰੀ ਨਹੀਂ ਬੰਦਾ ਅਫੋਰਡ ਕਰ ਸਕਦਾ ਪੂਰਾ ਪੂਰਾ ਜਿੱਦਾਂ ਸੈੱਟ ਪੂਰਾ ਨਹੀਂ ਅਫੋਰਡ ਕਰ ਸਕਦਾ, ਚਲੋ ਵਨ ਰੂਮ ਲੈ ਕੇ ਵੀ ਕਿਸੇ ਨਾਲ ਸ਼ੇਅਰ ਵੀ ਕਰ ਸਕਦੇ, ਜਿੱਦਾਂ ਸਿੰਗਲ ਪਰਸਨ ਲਈ ਸ਼ੇਅਰ ਕਰ ਸਕਦੇ ਹਾਂ ਜੀ। ਅਤੇ ਸੇ ਇਹ ਗੱਲਬਾਤ ਆ ਸਾਰੀ। ਅਤੇ ਇੱਦਾਂ ਹੀ ਆ ਸਾਰੀਆਂ ਨਾਲ ਨਾਲ ਇਕੱਠੀਆਂ ਬਿਲਡਿੰਗਾਂ ਏ। ਅਤੇ ਇੱਥੇ ਮਤਲਬ ਨਾਲ ਨਾਲ ਛੋਟੀ ਮੋਟੀਆਂ ਤੁਹਾਨੂੰ ਦੁਕਾਨਾਂ, ਜਿਵੇਂ ਲੋਂਡਰੀ, ਕੱਪੜੇ ਧੋਣ ਲਈ, ਅਤੇ ਆਹ ਸਟੋਰ ਹੋ ਗਏ, ਜਿੱਦਾਂ ਸਮਾਨ ਦੇ ਲਈ ਕੋਈ ਵੀ ਆਪਾਂ ਜ਼ਰੂਰਤਮੰਦ ਸਮਾਨ, ਕੋਈ ਹਲਦੀ, ਤੇਲ, ਨਮਕ, ਆਪਣਾ ਸਬਜ਼ੀਆਂ ਭਾਜੀਆਂ, ਮਾੜਾ ਮੋਟਾ ਸਾਬਣ, ਤੇਲ, ਕੁਛ ਵੀ ਛੋਟਾ ਮੋਟਾ ਸਮਾਨ ਆਪਾਂ ਸਟੋਰ ਤੋਂ ਨੀਚੇ ਲੈ ਸਕਦੇ ਹਾਂ। ਇੱਦਾਂ ਦੀਆਂ ਮਤਲਬ ਦੁਕਾਨਾਂ ਸਾਨੂੰ ਮਿਲ ਜਾਊਗੀਆਂ ਕਿਤੇ ਨਾ ਕਿਤੇ। ਜਿਵੇਂ ਉਹ ਸਾਹਮਣੇ ਇੱਕ ਦੁਕਾਨ ਹੈ ਅਤੇ ਸ਼ਾਇਦ ਤੁਹਾਨੂੰ ਦਿਖੂਗੀ ਉਹ। ਇਹ ਜਿਹੀ ਦੁਕਾਨ, ਇੱਥੇ ਸਾਨੂੰ ਕੋਈ ਵੀ ਆਪਾਂ ਚੀਜ਼ ਲੈ ਸਕਦੇ ਹਾਂ। ਅਤੇ ਲੋਂਡਰੀਆਂ ਮਿਲ ਜਾਂਦੀਆਂ ਕੱਪੜੇ ਧੋਣ ਨੂੰ। ਕਈ ਵਾਰੀ ਡਿਊਟੀ ਇੱਦਾਂ ਦੀ ਲੰਬੀ ਹੁੰਦੀ ਜੀ, ਕੱਪੜੇ ਨਹੀਂ ਧੋਣ ਦਾ ਟਾਈਮ ਲੱਗਦਾ, ਚਲੋ ਫਿਰ ਆਪਾਂ ਲੋਂਡਰੀ 'ਤੇ ਦੇ ਕੇ ਆਪਾਂ ਕੱਪੜੇ ਧਵਾ ਸਕਦੇ ਹਾਂ। ਠੀਕ ਹੈ ਜੀ। ਅਤੇ ਬਾਕੀ ਇਹ ਹੈ ਕਿ ਹਰ ਇੱਕ ਬਿਲਡਿੰਗ ਦੇ ਨੀਚੇ ਮਤਲਬ ਉਹਨਾਂ ਨੇ ਆਪਣਾ ਪਾਰਕਿੰਗ ਏਰੀਆ ਜ਼ਰੂਰ ਰੱਖਿਆ ਹੁੰਦਾ। ਜਿਵੇਂ ਆ ਬਿਲਡਿੰਗ ਆ, ਬਿਲਡਿੰਗ ਦੇ ਮੂਹਰੇ ਦੇਖੋ ਗੱਡੀਆਂ ਖੜ੍ਹੀਆਂ ਕਰਨ ਲਈ, ਦੇਖੋ ਪੂਰਾ ਪਾਰਕਿੰਗ ਏਰੀਆ ਹੈ। ਆਪਾਂ ਜਿੱਦਾਂ ਵੀ ਗੱਡੀ ਮੂਹਰੇ ਬਿਲਕੁਲ ਪਾਰਕ ਕਰ ਸਕਦੇ ਹਾਂ। ਅਤੇ ਉਹਦੇ ਬਿਲਕੁਲ ਓਪੋਜਿਟ ਸਾਹਮਣੇ ਵੀ ਦੇਖੋ, ਇਹ ਵੀ ਪਾਰਕਿੰਗ ਏਰੀਆ ਬਣਾਇਆ ਹੋਇਆ। ਇੱਥੇ ਵੀ ਮਤਲਬ ਜਿੱਦਾਂ ਗੱਡੀਆਂ ਜ਼ਿਆਦਾ ਆ, ਉਹ ਇੱਥੇ ਮਤਲਬ ਪਾਰਕ ਕਰ ਸਕਦੇ ਆ ਜੀ। ਆ ਦੇਖੋ, ਇੱਥੋਂ ਲੈ ਕੇ ਉਹ ਪਰੇ ਤੱਕ ਸਾਰਾ ਪਾਰਕਿੰਗ ਏਰੀਆ ਜੀ। ਠੀਕ ਹੈ ਜੀ, ਇਹ ਸਾਰਾ ਪਾਰਕਿੰਗ ਏਰੀਆ ਏ। ਅਤੇ ਉਹ ਜਿੱਥੇ ਉਹ ਬੂਟਾ ਦਿਖ ਰਿਹਾ, ਬੂਟੇ ਤੇ ਲੈ ਕੇ ਜੀ ਦੇਖੋ ਪਰੇ ਤੱਕ ਪਿੱਛੇ ਤੱਕ ਚਲਾ ਗਿਆ, ਸਾਰਾ ਪਾਰਕਿੰਗ ਏਰੀਆ ਇਹ। ਤੇ ਇਦਾਂ ਹੀ ਆ ਮੋਹਰੇ ਵਾਲਾ, ਇਹ ਵੀ ਸਾਰਾ ਪਾਰਕਿੰਗ ਏਰੀਆ। ਬਿਲਡਿੰਗਾਂ ਦੇ ਜਿੰਨੀਆਂ ਬਿਲਡਿੰਗਾਂ ਨੇ, ਇਹਨਾਂ ਮੋਹਰੇ ਮੋਹਰੇ ਸਾਰਾ ਪਾਰਕਿੰਗ ਏਰੀਆ। ਦੇਖੋ ਆਹ ਬੱਸਾਂ ਖੜੀਆਂ ਪਈਆਂ। ਇਹ ਕੰਪਨੀ ਦਾ ਜਿਹੜਾ ਮਤਲਬ ਜਿਹੜੀ ਜਿਹੜੀ ਬਿਲਡਿੰਗ ਦੀ ਆਹ ਕੰਪਨੀ ਨੇ ਹਾਇਰ ਕੀਤੀ ਨਾ ਬਿਲਡਿੰਗ, ਉਹੀ ਕੰਪਨੀ ਦੀਆਂ ਬੱਸਾਂ ਖੜੀਆਂ ਪਈਆਂ ਬਿਲਡਿੰਗ ਅੱਗੇ। ਹਾਂਜੀ, ਸੋ ਇੱਦਾਂ ਹੀ ਜੀ, ਮਤਲਬ ਨਾ ਇੱਥੇ ਪਾਰਕਿੰਗ ਨੂੰ ਲੈ ਕੇ ਕੋਈ ਇਸ਼ੂ ਨਹੀਂ ਹੈ ਜੀ। ਪਾਰਕਿੰਗ ਦਾ ਕੋਈ ਮੈਟਰ ਨਹੀਂ ਹੈ, ਪਾਰਕਿੰਗ ਕੋਈ ਦਿੱਕਤ ਨਹੀਂ। ਜਿੱਦਾਂ ਬੰਦਾ ਆਪਣਾ ਗੱਡੀ ਗੁੱਡੀ ਲੈ ਕੇ ਆਉਂਦਾ, ਚਲੋ ਵਧੀਆ ਪਾਰਕਿੰਗ ਏਰੀਆ 'ਚ ਜਿੱਦਾਂ ਮਰਜ਼ੀ ਆਪਣਾ ਵਧੀਆ ਆ ਸਕਦੇ ਜੀ। ਪਾਰਕਿੰਗ ਨੂੰ ਲੈ ਕੇ ਕੋਈ ਇਸ਼ੂ ਨਹੀਂ ਇੱਥੇ, ਕੋਈ ਦਿੱਕਤ ਨਹੀਂ ਹੈ। ਠੀਕ ਹੈ ਜੀ। ਲਓ ਜੀ, ਆ ਸਾਹਿਬ ਜੀ ਆ ਗਏ ਨੇ। ਹੋਰ ਮਹਾਰਾਜ ਕਿੱਦਾਂ ਹਾਲ ਹੈ?
ਇੰਨੀ ਖੁਸ਼ੀ, ਫੋਨ ਹੀ ਗਿਰ ਗਿਆ।
ਸੋ ਫੋਨ ਥੱਲੇ ਡਿੱਗ ਗਿਆ ਸੀ। ਆ ਮੁੰਡਾ ਯਾਰ ਦੋਸਤ ਦਾ ਫਰੈਂਡ ਇਹ ਆਇਆ ਜੀ, ਹੁਣ ਇਹਨੂੰ ਲੈਣ ਲਈ ਆਪਾਂ ਆਏ ਸੀ। ਇਹਦੀ ਕੰਪਨੀ ਹੈ ਤੇ ਸੋ ਇਹ ਕੰਪਨੀ 'ਚ ਇਹਨੂੰ ਲੈਣ ਆਏ ਸੀ। ਹੁਣ ਆਪਾਂ ਜਾਵਾਂਗੇ ਮਾਰਕੀਟ ਘੁੰਮਣ ਦੇ ਲਈ। ਠੀਕ ਹੈ ਜੀ।
ਹੋਰ ਭਾਜੀ? ਹੋਰ ਜੀ ਵਧੀਆ ਜੀ। ਬਸ ਅਸੀਂ ਬਾਲ ਬੂਲ ਕਟਾਉਣ ਲੱਗ ਗਏ।
ਇਹ ਮੁੰਡੇ ਬਾਲ ਕਟਾਏ ਹੋਏ ਨੇ, ਬਾਲ
ਮੈਂ ਕਿਹਾ
ਹੋਰ
ਵਧੀਆ ਕੀਤਾ ਤੂੰ ਤੇ ਨਾਂ ਨੂੰ ਲਿਆ ਇਦਾਂ ਹੀ ਆ ਕੇ।
ਸਹੀ ਹੈ ਭਾਜੀ। ਲੋ ਜੀ, ਆਪਾਂ ਆਏ ਆ ਪਰੌਂਠੇ ਖਾਣ ਲਈ, ਆਲੂ ਪਰੌਂਠੇ ਤੇ ਸਮੋਸੇ। ਇਹ ਹੈ ਜੀ Punjabi restaurant, golden Punjabi restaurant ਮੋਗੇ ਵਾਲੇ। ਇਹ ਹੈ ਜੀ ਪੰਜਾਬੀ ਰੈਸਟੋਰੈਂਟ ਤੇ ਇੱਥੇ ਸਮੋਸੇ ਪਰੌਂਠੇ ਬਹੁਤ ਵਧੀਆ ਬਣਦੇ ਤੇ ਆਪਾਂ ਆਏ ਆ ਸਮੋਸੇ ਤੇ ਪਰੌਂਠੇ ਖਾਣ ਲਈ ਅੱਜ। ਤੇ ਰਸ਼ ਬਹੁਤ ਪੈਂਦਾ, ਜਾਣੀ ਆਪਾਂ ਪਾਰਸਲ ਕਰਵਾ ਕੇ ਲੈ ਜਾਵਾਂਗੇ ਤੇ ਉੱਥੇ ਰੂਮ 'ਤੇ ਬੈਠ ਕੇ ਜਾਂ ਗੱਡੀ 'ਚ ਬੈਠ ਕੇ ਕਿਤੇ ਵੀ ਆਪਾਂ ਖਾ ਲਵਾਂਗੇ। ਤੇ ਇਹ ਹੈ ਜੀ ਆਲੇ ਦੁਆਲੇ ਦਾ ਏਰੀਆ। ਇਹ ਸ਼ਹਿਰ ਫਾਇਲ ਦੇ ਵਿੱਚ, ਕੁਵੈਤ ਦੇ ਵਿੱਚ ਸ਼ਹਿਰ ਫਾਇਲ ਦੇ ਵਿੱਚ ਹੈਗਾ ਜੀ ਇਹ ਏਰੀਆ। ਇਹ ਮੂਹਰੇ ਓਪੋਜਿਟ ਵੱਡੀ ਪਾਰਕਿੰਗ ਹੈ, ਵੱਡੀ ਪਾਰਕਿੰਗ ਦੇ ਬਿਲਕੁਲ ਸਾਹਮਣੇ ਹੈਗਾ ਜੀ ਇਹ ਗੋਲਡਨ ਪੰਜਾਬੀ ਰੈਸਟੋਰੈਂਟ ਮੋਗੇ ਵਾਲਿਆਂ ਦਾ। ਠੀਕ ਹੈ ਜੀ, ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਹਰ ਪ੍ਰਕਾਰ ਦਾ ਤੁਸੀਂ ਖਾਣਾ ਭੋਜਨ ਖਾ ਸਕ ਖਾ ਸਕਦੇ ਹੋ। ਨਾਨ, ਸਮੋਸੇ, ਪਰੌਂਠੇ, ਕੁਛ ਵੀ ਮਤਲਬ ਪੰਜਾਬੀ ਕੁਛ ਵੀ ਆਪਾਂ ਡਿਸ਼ ਖਾਣਾ ਜਿੱਦਾਂ ਵੀ ਕੋਈ ਵੀ ਵਧੀਆ ਖਾ ਸਕਦੇ ਹਾਂ ਜੀ। ਲੋ ਜੀ, ਆਪਾਂ ਪਰੌਂਠੇ ਤੇ ਸਮੋਸੇ ਲੈ ਲਏ, ਪੈਕ ਕਰਵਾ ਲਏ ਤੇ ਰੂਮ 'ਤੇ ਜਾ ਕੇ ਚੰਗੀ ਤਰ੍ਹਾਂ ਜਾਂ ਗੱਡੀ 'ਚ ਬੈਠ ਕੇ ਦੇਖਦੇ ਹਾਂ, ਖਾਂਦੇ ਹਾਂ, ਦੇਖਦੇ ਹਾਂ, ਬਾਕੀ ਤੁਹਾਨੂੰ ਦੱਸਦੇ ਹਾਂ ਟੇਸਟ ਕਿਵੇਂ ਦਾ, ਕਿਵੇਂ ਬਣਾਏ।
ਜਿਹੜਾ ਹੀ ਹੋਣਾ ਮੈਨੂੰ ਲੱਗਦਾ।
ਇਹ ਹੈ ਜੀ ਦਹੀਂ ਤੇ ਆਲੂ ਪਰੌਂਠਾ। ਟੇਸਟ ਠੀਕ ਹੈ, ਇੰਨਾ ਵਧੀਆ ਵੀ ਨਹੀਂ, ਇੰਨਾ ਯਾਨੀ ਮਾੜਾ ਵੀ ਨਹੀਂ ਹੈ, ਠੀਕ ਠੀਕ ਹੈ। ਇਹ ਹੈ ਜੀ ਆਲੂ ਪਰੌਂਠਾ ਤੇ ਨਾਲ ਦਿੱਤਾ ਉਹਨਾਂ ਨੇ ਦਹੀਂ, ਨਾਲ ਦਹੀਂ ਤੇ ਨਾਲ ਆਲੂ ਪਰੌਂਠੇ ਦੇ ਨਾਲ ਦਹੀਂ ਹੈ ਜੀ। ਤੇ ਪਰੌਂਠਾ ਗਰਮਾ ਗਰਮ ਸਰਵ ਕਰ ਰਹੇ ਹਾਂ ਆਪਾਂ ਤੇ ਨਾਲ ਦਹੀਂ ਹੈ ਜੀ।
ਹਾਂ, ਮੇਨ ਮਾਰ
ਇਹ ਹੈ ਜੀ ਸਮੋਸੇ ਜਿਹੜੇ ਆਪਾਂ ਪਾਰਸਲ ਕਰਵਾ ਕੇ ਲਿਆਂਦੇ, ਤੇ ਆਹ ਨਾਲ ਚਟਣੀ ਹੈ ਤੇ ਆਹ ਸਮੋਸੇ।
ਉੱਤੇ ਦੇਖੀ, ਮਤਲਬ ਉੱਤੇ ਮੈਂ ਚਟਨੀ ਖਾਂਦੇ, ਉਹੀ ਗੱਲ ਆ ਭਾਈ ਯਾਰ।
ਗਰਮ ਹੈ।
ਗਰਮ ਹੁਣ ਉੱਥੇ ਖਾਂਦੇ, ਚੇਤਾ ਭੁੱਲ ਗਿਆ ਯਾਰ, ਪਰੌਂਠੇ ਖਾਂਦੇ ਖਾਂਦੇ ਖਾ ਲਾਂਗੇ ਪਹਿਲਾਂ। ਗਰਮ ਗਰਮ ਵੀ ਖਾਣ ਦਾ ਮਜ਼ਾ ਆਉਂਦਾ। ਚਲੋ ਕੋਈ ਨੀ। ਲੈ ਫਿਰ ਇੱਥੇ ਰੱਖੋ ਸਬਜ਼ੀ ਮਾੜੀ, ਇਹ ਡੋਲੀ ਨਾ ਜਾਏ ਭੈਣ ਚੋਦ ਗੱਡੀ ਤੇ, ਮਾੜੇ ਗੱਡੀ ਦਾ ਬਣ ਜੇ ਘੜੀਕਾ।
ਚਲੋ ਖਾਓ।
ਚੱਕੋ ਭਾਈ।
ਚੱਕੋ ਚੱਕੋ, ਹਾਂ।
ਚੱਕ ਦਿਓ।
ਦੱਸੋ ਆ ਟੇਸਟ ਕਿੱਦਾਂ?
ਇਹ ਮੁੱਕ ਗਿਆ, ਮੁੱਕ ਗਿਆ।
ਕਿੱਦਾਂ ਟੇਸਟ? ਠੀਕ ਹੈ,
ਵਾਕਿਆ।
ਸਹੀ ਹੈ।
ਲੋ ਜੀ, ਹੁਣ ਆਪਾਂ ਡਰੈਸ ਚੇਂਜ ਕਰਕੇ, ਕੱਪੜੇ ਚੇਂਜ ਕਰਕੇ ਆਏ ਆ ਦੂਏ ਖੋਲ ਕੇ, ਤੇ ਹੁਣ ਕੱਪੜੇ ਚੇਂਜ ਕਰਕੇ ਆਏ ਆ ਤੇ ਹੁਣ ਜਾ ਰਹੇ ਹਾਂ ਆਪਾਂ ਕੁਵੈਤ ਸਿਟੀ ਲਈ ਘੁੰਮਣ ਦੇ ਲਈ। ਜੀ ਆਪਾਂ ਪਹੁੰਚ ਚੁੱਕੇ ਹਾਂ ਸ਼ਵੇਖ, ਕੁਵੈਤ ਸ਼ਵੇਖ ਦੇ ਵਿੱਚ ਮੋਲ ਆਈਕੀਆ, ਆਈਕੀਆ ਮੋਲ ਪਹੁੰਚ ਚੁੱਕੇ ਹਾਂ ਜੀ। ਤੇ ਆ ਜਾਓ, ਤੁਹਾਨੂੰ ਲੈ ਕੇ ਚੱਲ। ਇਹ ਹੈ ਜੀ ਆਈਕੀਆ ਮੋਲ ਕੁਵੈਤ ਦੇ ਵਿੱਚ। ਜੀ ਇਹ ਆਪਾਂ ਆ ਚੁੱਕੇ ਹਾਂ ਆਈਕੀਆ ਮੋਲ ਦੇ ਅੰਦਰ ਤੇ ਇਹ ਹੈ ਜੀ ਆਈਕੀਆ ਮੋਲ, ਕੁਵੈਤ ਦਾ ਵੱਡਾ ਮੋਲ ਹੈ। ਦੇਖੋ, ਬਹੁਤ ਵੱਡੀ ਮਾਰਕੀਟ ਹੈ ਤੇ ਇੱਥੇ ਵੱਖਰੀਆਂ ਵੱਖਰੀਆਂ ਚੀਜ਼ਾਂ ਮਿਲਦੀਆਂ, ਜਿਵੇਂ ਆ ਜਵੈਲਰੀ ਹੋ ਗਈ, ਠੀਕ ਹੈ, ਜਾਂ ਪਰਫਿਊਮ ਹੋ ਗਏ ਇੱਧਰ, ਆ ਵੀ ਜਵੈਲਰੀ ਦਾ ਹੋ ਗਿਆ ਤੇ ਸਾਰਾ ਮਤਲਬ ਆ ਇਤਰ ਵਗੈਰਾ ਹੋ ਗਏ, ਸਾਰਾ ਖਾਣ ਪੀਣ ਦਾ ਪ੍ਰੋਗਰਾਮ ਹੋ ਗਿਆ ਸਾਰਾ ਕਿਤੇ ਹੀ। ਯਾਨੀ ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਅਵੇਲੇਬਲ ਹੈ। ਜੋ ਮਰਜ਼ੀ ਮਹਿੰਗੇ ਤੇ ਮਹਿੰਗੇ, ਸਸਤੀ ਤੋਂ ਸਸਤੀ ਆਪਾਂ ਚੀਜ਼, ਕੋਈ ਕੱਪੜਾ ਲੈ ਸਕਦੇ ਹਾਂ ਆਪਾਂ ਇੱਥੇ, ਜੋ ਮਰਜ਼ੀ। ਜਿਵੇਂ ਆ ਦੇਖ ਲਓ, ਖਾਣ ਪੀਣ ਦਾ ਜੋ ਮਰਜ਼ੀ ਆਪਾਂ ਇੱਥੋਂ ਪ੍ਰੋ ਲੈ ਸਕਦੇ ਹਾਂ। ਤੇ ਆ ਵੀ ਰੈਸਟੋਰੈਂਟ ਟਾਈਪ ਬਣਿਆ ਪਿਆ ਜੀ, ਠੀਕ ਹੈ, ਸਟਾਰਬਕਸ, ਇਹ ਸਟਾਰਬਕਸ ਕੌਫੀ ਕੈਫੇ, ਇਹ ਸਟਾਰਬਕ ਦਾ ਏ, ਠੀਕ ਹੈ ਜੀ। ਤੇ ਇੱਥੇ ਆਪਾਂ ਸੈਂਡਵਿਚ ਵਗੈਰਾ ਮਾੜਾ ਮੋਟਾ ਕੁਛ ਖਾ ਸਕਦੇ ਹਾਂ ਜੀ, ਠੀਕ ਹੈ ਜੀ। ਤੇ ਆ ਸਾਰਾ ਹੀ ਮੋਲ ਆ ਆਈਕੀਆ, ਦੇਖੋ ਜੀ।
ਆ ਵੀ ਰੈਸਟੋਰੈਂਟ ਹੈਗਾ ਜੀ, ਇੱਥੇ ਵੀ ਮਤਲਬ ਆਪਾਂ ਘੁੰਮ ਫਿਰ ਸਕਦੇ ਹਾਂ, ਕੁਛ ਖਾਣਾ ਪੀਣਾ ਖਾ ਸਕਦੇ ਹਾਂ। ਦੇਖੋ ਵਧੀਆ ਬਣਾਇਆ ਪਿਆ ਆ, ਦੇਖੋ ਕਿੰਨੇ ਵਧੀਆ ਲਾਏ ਪਏ ਵਿੱਚ। ਇਹ ਹੈ ਜੀ ਰੈਸਟੋਰੈਂਟ ਟਾਈਪ।
ਲੈ ਇਧਰ ਆ।
ਰਿੱਕੀ ਕਿੱਧਰ ਗਿਆ?
ਉਹ ਰਿੱਕੀ, ਇਧਰ ਆ, ਫੋਟੋ ਖਿੱਚੀਏ।
ਆ
ਠੀਕ, ਇੱਥੇ ਫੋਟੋ ਖਿੱਚੀਏ। ਦੇਖੀ, ਆਹ ਫੋਟੋ ਖਿੱਚੀਏ।
ਇਹ ਹੈ ਜੀ ਕੱਪੜਿਆਂ ਦੀ ਮਾਰਕੀਟ। ਇੱਥੋਂ ਜਾਨੀ ਹਰ ਆਪਾਂ ਕੁਆਲਿਟੀ ਦੇ ਹਰ ਇੱਕ ਬ੍ਰਾਂਡਡ ਬ੍ਰਾਂਡਡ ਵਧੀਆ ਕੱਪੜੇ ਲੈ ਸਕਦੇ ਹਾਂ। ਤੇ ਇਹ ਹੈ ਜੀ ਇੱਤਰ, ਆਪਾਂ ਇੱਤਰ ਵਰਤ ਸਕਦੇ ਹਾਂ ਕੋਈ ਵੀ। ਤੇ ਆ ਵੀ ਇੱਤਰ ਤੇ ਇਹ ਵੀ ਕੱਪੜਿਆਂ ਦੀਆਂ ਦੁਕਾਨਾਂ, ਸ਼ੋਪਾਂ ਹੈ ਜਿੰਨੀਆਂ ਵੀ ਹੈਗੀਆਂ ਵੱਡੀਆਂ ਵੱਡੀਆਂ ਕੱਪੜਿਆਂ ਦੀਆਂ ਸ਼ੋਪਾਂ ਹੈ ਜੀ। ਇੱਥੋਂ ਆਪਾਂ ਕੋਈ ਵੀ ਕੱਪੜੇ ਵਗੈਰਾ ਲੈ ਸਕਦੇ ਹਾਂ। ਠੀਕ ਹੈ ਜੀ। ਤੇ ਇਹ ਦੇਖੋ ਜਿਵੇਂ ਇਹ ਹੈ ਜੀ, ਹਾਂਜੀ, ਆਪਾਂ ਕਿਸੇ ਨੂੰ ਗਿਫਟ ਵਗੈਰਾ ਗੁਲਦਸਤੇ ਹੈਗੇ ਜੀ, ਉਹ ਵੀ ਕਰ ਸਕਦੇ ਹਾਂ।
ਓਏ ਉਹ ਕੀ ਨਾਂ ਦਾ ਦੀਪ ਵੀਡੀਓ ਬਣਾਉਣ ਡਿਆ।
ਹਾਂਜੀ। ਹੂੰ
ਫੋਨ ਸਪੋਰਟ ਕਰਨਾ ਮਾੜਾ ਜਿਹਾ। ਰਿੱਕੀ ਵਾਲੇ ਦਿਖਾ ਦੇ। ਰਿੱਕੀ ਵਾਲੇ ਲਿਆਂਦਾ ਫੋਨ?
ਪਤਾ ਨਹੀਂ ਰਿੱਕੀ WhatsApp ਮੈਂ ਕਰਦਾ WhatsApp on
ਤੇਰੇ ਮੇਰਾ ਦੂਜਾ ਫੋਨ ਉੱਥੇ ਰਹਿ ਗਿਆ। ਫੋਨ ਸਪੋਰਟ ਕਰੀ, ਇਹਦੇ ਨੈਟ ਮੁੱਕ ਗਿਆ ਲੱਗਦਾ ਮੈਂ ਕੀਤਾ।
ਕਰਤਾ। ਹੂੰ
ਹੋ ਗਿਆ। ਕਿਹੜਾ ਹੈ?
ਇਹ ਹੈ ਜੀ ਐਮ ਤੇਰਾਂ। ਇਹ ਹੈ ਜੀ ਕੱਪੜਿਆਂ ਦੀਆਂ ਮਾਰਕੀਟਾਂ। ਠੀਕ ਹੈ ਜੀ।
ਕਿਹੜਾ ਦੀਪ ਤੇਰਾ ਫੋਨ ਹੈ?
ਤੇ ਇਹ ਹੈ ਜੀ ਇੱਤਰ ਵੱਖਰੇ ਐਮ ਤੇਰਾਂ ਸੈਮਸੰਗ।
ਠੀਕ ਹੈ।
ਹੋਟਸਪੋਟ ਦੇਖੋ ਨਾ, ਬਲੂਟੁੱਥ ਤਾਂ ਦੇਖੀ ਜਾਂਦਾ
ਔਨ ਕਰੋ ਨਾ ਵਾਈਫਾਈ ਔਨ ਕਰੋ।
ਐ ਬਾਈ ਬਾਈ
ਮੇਰਾ ਵੀ ਦਿਮਾਗ ਤੇ ਮੈਂ ਕਰਨਾ ਇਹ ਆ, ਵਾਈਫਾਈ ਵੱਲ ਨੂੰ ਕਰਨ ਦੇ ਆਪਣੇ ਨੂੰ, ਉਹ ਕਰੀ ਉਹ ਜਾਣ ਦੇ। ਦੇਖੋ ਦਿਮਾਗ ਕਿੱਧਰ ਘੁੰਮਣ ਹੋ ਗਿਆ।
ਆਹੋ ਤਾਂ ਗਿਆ ਵਾ। ਹਾਂ
ਹੋ ਗਿਆ ਵਾ, ਹਾਂ।
ਹੂੰ
ਤੇ ਮੈਂ ਉਹ ਦੇਖੋ, ਮੈਂ ਬਲੂਟੁੱਥ ਕਰੀ ਜਾਂਦਾ, ਦਿਮਾਗ ਦੇਖੋ ਮੈਂ ਕਿੱਧਰ ਘੁੰਮਿਆ ਕਰਦਾ ਮੈਂ
ਮੈਂ ਹੀ ਕਹਦਾ, ਮੈਂ ਬਲੂਟੁੱਥ ਕਰੀ ਜਾਂਦਾ ਤੁਸੀਂ।
ਚੰਗਾ ਦੱਸਦਾ, ਮੈਂ ਉਹਨੂੰ ਚੈੱਕ ਕਰੀ ਜਾਵਾਂ। ਮੈਂ ਕਿਹਾ ਹੋਈ ਨਹੀਂ ਗੱਲ ਯਾਰ
ਇਹ ਹੈ ਜੀ ਮਾਰਕੀਟਾਂ ਕੱਪੜਿਆਂ ਦੀਆਂ, ਤੇ ਆਪਾਂ ਕੱਪੜੇ ਕੁਛ ਵੀ ਦੇਖ ਸਕਦੇ ਹਾਂ, ਲੇਡੀਜ਼ ਜੈਂਟਸ ਸਾਰੇ ਕੱਪੜੇ, ਮਤਲਬ ਜੋ ਵੀ ਲੈਣਾ ਆਪਾਂ ਲੈ ਸਕਦੇ ਹਾਂ, ਸਾਰਾ ਕੁਝ ਅਵੇਲੇਬਲ ਹੈ ਜੀ।
ਹੈ।
ਠੀਕ ਹੈ ਜੀ।
ਹਾਂ, ਮੈਂ ਤੈਨੂੰ ਕਿਹਾ, ਮੈਂ ਕਿਹਾ ਇੱਥੇ ਛੱਡਣਾ
ਤੇ ਆ ਗਿਆ ਜੀ ਆਪਣਾ ਇੱਤਰ ਵਗੈਰਾ, ਕੁਛ ਵੀ ਆਪਾਂ ਲੈ ਸਕਦੇ ਹਾਂ। ਤੇ ਇੱਤਰ, ਪਰਫਿਊਮ ਹਰ ਤਰ੍ਹਾਂ ਦਾ, ਦੁਬਈ ਦਾ, ਕੁਵੈਤ ਦਾ, ਮਤਲਬ ਗਲਫ ਦਾ, ਕਿਤੇ ਦੀ ਆਪਾਂ ਲੈ ਸਕਦੇ ਹਾਂ। ਇਹ ਹੈਗਾ ਜੀ ਗੋਗਲਸ ਤੇ ਸਨਗਲਾਸ ਹੈਗੇ ਹਰ ਟਾਈਪ ਦੇ, ਲੇਡੀਜ਼ ਜੈਂਟਸ ਕੋਈ ਵੀ ਜਿਵੇਂ ਦਾ ਆਪਾਂ ਚਾਹੀਦਾ ਉਵੇਂ ਦਾ ਆਪਾਂ ਲੈ ਸਕਦੇ ਹਾਂ ਸਨਗਲਾਸ ਵੀ ਜੀ। ਠੀਕ ਹੈ ਜੀ। ਤੇ ਉੱਪਰ ਦਾ ਇਹ ਵਿਊ ਹੈ ਜੀ ਉੱਪਰ ਦਾ।
ਇਹ ਹੈ ਜੀ ਜਿਵੇਂ ਕੋਸਮੈਟਿਕ ਦਾ ਸਮਾਨ ਲੇਡੀਜ਼ ਦਾ, ਇੱਥੋਂ ਆਪ ਲੈ ਸਕਦੇ ਹੋ। ਕੋਈ ਵੀ ਲੇਡੀਜ਼ ਨੇ ਕੋਸਮੈਟਿਕ ਦਾ ਸਮਾਨ ਲੈਣਾ ਤੇ ਵਧੀਆ ਕੁਆਲਿਟੀ ਦਾ ਮਿਲ ਜਾਂਦਾ ਜੀ। ਤੇ ਇਹ ਹੈ ਕਿ ਥੋੜ੍ਹਾ ਕੋਸਟਲੀ ਹੈ, ਤੇ ਹਾਂ ਥੋੜ੍ਹਾ ਇਹ ਵੀ ਹੈ ਕਿ ਥੋੜ੍ਹਾ ਬ੍ਰੈਂਡਡ ਵੀ ਹੁੰਦਾ, ਕੋਸਟਲੀ ਵੀ ਹੁੰਦਾ ਥੋੜ੍ਹਾ। ਆਹ ਦੇਖੋ ਜੀ ਕਿਵੇਂ ਦੀ ਰੇਹੜੀ ਜੀ, ਬਹੁਤ ਵਧੀਆ ਹੈ। ਜਿਵੇਂ ਇੱਧਰ ਉੱਧਰ ਮਾੜਾ ਮੋਟਾ ਕਿਤੇ ਜਾਣਾ ਹੋਵੇ ਤੇ ਵਧੀਆ ਜਾਣ ਲਈ।
ਹਾਂਜੀ।
ਇਹ ਹੈ ਜੀ ਕੁਵੈਤ ਦੇ ਵਿੱਚ ਇਕੇਆ ਮੋਲ। ਇਕੇਆ ਮੋਲ ਦੇ ਵਿੱਚ ਇਹ ਹੈ ਜੀ ਵੱਖਰੀਆਂ ਵੱਖਰੀਆਂ ਦੁਕਾਨਾਂ, ਵੱਖਰੇ ਵੱਖਰੇ ਸ਼ੋਪ। ਇਹ ਹੈ ਜੀ ਪਰਫਿਊਮ। ਇਹ ਹੈ ਜੀ ਖਾਣ ਪੀਣ ਦਾ ਸਮਾਨ, ਜਿਵੇਂ ਰੈਸਟੋਰੈਂਟ ਟਾਈਪ ਕੁਛ ਵੀ ਆਪਾਂ ਖਾ ਪੀ ਸਕਦੇ ਹਾਂ ਜੀ। ਲਓ ਜੀ, ਇਹ ਹੈ ਜੀ ਸਨਗਲਾਸ। ਇਹ
ਆ ਰਿਕੀ, ਆ ਇੱਧਰ ਇੱਕ ਮਿੰਟ।
ਇਹ ਹੈ ਜੀ ਸਨਗਲਾਸ ਲੇਡੀਜ਼ ਜੈਂਟਸ, ਇਹ ਲੇਡੀਜ਼ ਆ ਹਰ।
ਲੇਡੀਜ਼ ਆ, ਓਕੇ।
ਹਾਂ, ਇਹ ਹੈ ਜੀ ਕੱਪੜੇ, ਕੱਪੜਿਆਂ ਦੀਆਂ ਜੈਕ ਜੋਨਸ ਜਿਵੇਂ ਆ ਦੁਕਾਨਾਂ। ਮਤਲਬ ਇਹ ਹੈ ਕਿ ਚੀਜ਼ਾਂ ਸਾਰੀਆਂ ਅਵੇਲੇਬਲ ਆ, ਪਰ ਇਹ ਹੈ ਕਿ ਕੋਸਟਲੀ ਆ ਬਹੁਤ, ਕਿਉਂਕਿ ਜਿੰਨੀਆਂ ਵੀ ਚੀਜ਼ਾਂ ਆ ਉਰੇ ਮਿਲੂਗੀਆਂ ਤੁਹਾਨੂੰ ਸਾਰੀਆਂ ਹੀ ਯਾਨੀ ਹਾਈ ਕੁਆਲਿਟੀ 'ਚ ਵਧੀਆ ਬ੍ਰਾਂਡ 'ਚ ਮਿਲੂਗੀਆਂ। ਇੱਦਾਂ ਨਹੀਂ ਹੈ ਕਿ ਹਾਂ ਬਈ ਪੈਸੇ ਤੋਂ ਤੇ ਜ਼ਿਆਦਾ ਲਊਗੇ ਜਾਂ ਚੀਜ਼ ਹਲਕੀ ਦਊਗੇ ਜਾਂ ਇੱਦਾਂ ਦਾ ਕੁਛ ਨਹੀਂ ਹੈ। ਮਤਲਬ ਜੇ ਚੀਜ਼ ਵੀ ਕੁਆਲਿਟੀ ਵਾਲੀ ਮਿਲੂਗੀ ਵਧੀਆ ਅਤੇ ਪੈਸੇ ਵੀ ਉਸ ਹਿਸਾਬ ਨਾਲ ਲੱਗੂਗੇ ਵਧੀਆ। ਇਹ ਹੈ ਜੀ ਜਿਵੇਂ ਆਏ ਜੀ ਡਿਆਨ, ਇੱਦਾਂ ਖਾਣ ਪੀਣ ਦਾ ਰੈਸਟੋਰੈਂਟ ਹੋ ਗਿਆ ਜੀ। ਅਤੇ ਇਹ
ਇਹ ਕਿਆ ਹੋ ਗਿਆ? ਕਿੱਥੋਂ ਕੱਟਣਾ ਇਹ? WhatsApp, WhatsApp.
ਇਹ ਹੋ ਗਿਆ ਜੀ ਆਪਣਾ ਲਗੇਜ ਵਗੈਰਾ ਕੁਛ, ਲੇਡੀਜ਼ ਪਰਸ ਕੁਛ ਵੀ ਲੈ ਸਕਦੇ। ਅਤੇ ਇਹ ਹੋ ਗਿਆ ਜੀ ਰੈਸਟੋਰੈਂਟ ਵਗੈਰਾ, ਸਾਰਾ ਕੁਛ ਖਾਣ ਪੀਣ ਦਾ ਸਿਸਟਮ। ਅਤੇ ਇੱਥੇ ਖਾਣ ਪੀਣ ਦਾ ਕੋਈ ਵੀ ਰੈਸਟੋਰੈਂਟ ਵਗੈਰਾ ਹੋ ਗਿਆ। ਅਤੇ
ਹੈਲੋ,
ਇਹ ਹੈ ਜੀ ਪੂਰਾ ਮੋਲ ਟਾਈਪ।
ਹੈਲੋ, ਉਹ ਮੇਰਾ ਦੂਜਾ ਫੋਨ ਗੱਡੀ 'ਚ ਹੀ ਰਹਿ ਗਿਆ, ਮੈਂ ਮੈਂ ਤਾਂ ਫੋਨ ਕਰਦੀ ਰਹੇ ਪਤਾ ਹੋਰ।
ਹਾਂਜੀ, ਉਹ ਦੂਜਾ ਫੋਨ ਨਾ ਗੱਡੀ 'ਚ ਪੇਦਾ ਸੀ, ਮੈਂ ਕਿਹਾ ਪਤਾ ਨਹੀਂ ਫੋਨ ਕਰਦੀ ਨਾ ਹੋਏ ਮਾਰ ਮਾਰ, ਮੈਂ ਤਾਂ ਕਰਕੇ ਤਾਂ ਕੀਤਾ ਦੇਖੀ।
ਯਾਨੀ ਵੱਖਰੇ ਵੱਖਰਿਆਂ ਸਾਨੂੰ ਉਰੇ ਦੇਖਣ ਨੂੰ ਵੱਖਰੇ ਵੱਖਰੇ ਰੈਸਟੋਰੈਂਟ, ਵੱਖਰੇ ਵੱਖਰੇ ਮੋਲ, ਦੁਕਾਨਾਂ, ਯਾਨੀ ਇੱਕ ਵੱਡਾ ਮੋਲ ਬਣਾਤਾ ਵਾ, ਆਈਕੀਆ ਇਹਦਾ ਨਾਂ ਹੈ ਜੀ।
ਹੋਰ
ਉਹਦੇ ਵਿੱਚ ਹੀ ਵੱਖਰੇ ਵੱਖਰੇ ਹਰ ਤਰ੍ਹਾਂ ਦੀਆਂ ਛੋਟੇ ਛੋਟੇ ਮੋਲ ਬਣਾਤੇ ਵੇ, ਜਿਵੇਂ ਸਟਾਰਬਕ ਹੋ ਗਿਆ, ਠੀਕ ਹੈ ਜੀ, ਮੈਕਡੋਨਲ ਅਤੇ ਆਪਣਾ ਨਾਈਕੀ ਬ੍ਰੈਂਡ ਜਿੱਦਾਂ ਹੋ ਗਿਆ, ਨਾਈਕੀ ਦੇ ਕੱਪੜੇ, ਬੂ ਸ਼ੂਜ਼ ਅਤੇ ਐਡੀਡਸ, ਯਾਨੀ ਹਰ ਤਰ੍ਹਾਂ ਦੇ ਤੁਹਾਨੂੰ ਉਹਦੇ ਵਿੱਚ ਛੋਟੇ ਛੋਟੇ ਹਰ ਮਿਲ ਮਿਲਣਗੇ।
ਮੈਂ ਕਿਹਾ ਆਟੋ ਲੈ ਲਿਆ। ਹੋਰ ਉਹਦੇ ਕੋਲ ਜਾਣਾ, ਆਈਸਕ੍ਰੀਮ ਰੱਖੀ ਦੀ ਆਈਸਕ੍ਰੀਮ ਵਾਲਾ ਭਾਈ। ਹੋਰ ਕੀ ਕਰਦੇ? ਆਹੋ, ਕਾਏ ਕਦੀ ਘੜੁੱਕੇ ਦੀ ਘੜੁੱਕਾ ਲੈ ਲੈਣੀ।
ਦ ਆਪਣਾ ਛੋਟੇ ਛੋਟੇ ਵੱਡੇ ਮੋਲ ਦੇ ਵਿੱਚ ਛੋਟੇ ਛੋਟੇ ਅੱਗੇ ਦੁਕਾਨਾਂ ਟਾਈਪ ਮੋਲ ਬਣਾਤੇ ਹੋਏ ਛੋਟੇ ਛੋਟੇ।
ਅੱਜ ਮੈਂ ਆਇਆ ਇੱਥੇ ਮੋਲ ਆਏ ਦੇ ਅੱਜ ਅੱਜ ਮੈਂ ਮੋਲ ਆਇਆ ਦਾ, ਮੈਂ ਕਿਹਾ ਵੱਡੇ ਮੋਲ ਜਾਣਾ ਅੱਜ।
ਉੱਥੇ ਤੁਹਾਨੂੰ ਬਿਲਕੁਲ ਹਾਈ ਕੁਆਲਿਟੀ 'ਚ ਵਧੀਆ, ਹਾਈ ਕੁਆਲਿਟੀ 'ਚ ਵਧੀਆ ਚੀਜ਼ਾਂ ਮਿਲੂਗੀਆਂ।
ਦੀਪ ਨੂੰ ਕਹਿਣਾ ਮੈਂ ਇੱਕ ਆਈ ਕੇ ਜਾਣਾ ਅੱਜ, ਆਈ ਕੇ ਘੁੰਮਣਾ। ਬੜਾ ਵੱਡਾ ਮੋਲ ਆ, ਪਤਾ ਨਹੀਂ ਪੰਜ, ਮੇਰੇ ਹਿਸਾਬ ਨਾਲ ਛੇ ਛੇ ਕਿੱਲਿਆਂ 'ਚ ਬਣੇ।
ਆਹ ਦੇਖੋ ਕਿੰਨੀ ਵਧੀਆ ਇਹ ਇਹ ਹੈ ਕਿ ਇਹਦੇ
ਲੈਣਾ ਕੁੱਖ ਨਹੀਂ ਬਸ, ਨਹੀਂ ਲੈਣਾ, ਬਸ ਇਹ ਚੀਜ਼ਾਂ ਦੇਖਣੀਆਂ ਕਿ ਹਾਂ ਵੀ ਜਿੱਲੇ ਚੀਜ਼ਾਂ ਦੇਖ ਕੇ ਆਉਣਾ ਨਾ, ਚੀਜ਼ਾਂ ਦੇਖਣੀਆਂ ਹੁਣ ਜਿੱਲੇ ਛੁੱਟੀ ਆਉਣਾ ਫੇਰ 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 ਲਿਆਉਣਾ, ਫੇਰ ਲਿਆਉਂਦੇ ਆ।
ਮਤਲਬ ਕੋਈ ਵੀ ਇਹਦੇ 'ਚ ਛੋਟੇ ਮਤਲਬ ਜਿਹਦੇ ਕੋਈ ਨਹੀਂ ਚੱਲ ਸਕਦੇ ਤਾਂ ਇਹ ਰੇਹੜੀ 'ਚ ਬੈਠ ਕੇ ਆਪਣਾ ਵਧੀਆ ਜਾ ਸਕਦੇ, ਅੰਦਰ ਘੁੰਮ ਸਕਦੇ। ਹਾਂਜੀ, ਇਹ ਹੈ ਜੀ, ਇਹ ਹੈ ਜੀ। ਦੇਖੋ ਬਿਲਕੁਲ ਥ੍ਰੀ ਡੀ ਟਾਈਪ ਲੱਗਦਾ, ਪਰ ਇਹ ਥ੍ਰੀ ਡੀ ਨਹੀਂ ਆ, ਓਰੀਜਨਲ ਪਾਣੀ ਆ ਰਿਹਾ। ਦੇਖੋ, ਇਹ ਦੇਖੋ ਓਰੀਜਨਲ ਪਾਣੀ ਆ ਰਿਹਾ, ਦੇਖੋ ਕਿੰਨੀ ਉੱਚੀ ਬਣਾਇਆ ਪਿਆ।
ਇਹ ਟੁੱਟ ਜੇ ਬਸ ਮੇਰਾ ਕੰਮ ਖਰਾਬ ਕੀ ਆ ਉਹ
ਇਹ ਐਂ ਲੱਗਦਾ ਜਿੱਦਾਂ ਥ੍ਰੀ ਡੀ ਉਹ ਨਹੀਂ ਹੁੰਦੀ ਥ੍ਰੀ ਡੀ ਲਾਈਟਿੰਗ, ਪਰ ਇਹ ਲਾਈਟਿੰਗ ਨਹੀਂ ਹੈ ਐਚ ਡੀ ਦਾ, ਪਰ ਇਹ ਹੈ ਕਿ ਬਿਲਕੁਲ ਪਾਣੀ ਆ ਰਿਹਾ, ਓਰੀਜਨਲ ਵਾਟਰ। ਦੇਖੋ ਦੇਖੋ ਜੀ, ਆਪਾਂ ਇਕੇਆ ਮੋਲ ਘੁੰਮ ਕੇ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਰੂਮ ਤੇ। ਹੁਣ ਆਪਾਂ ਜਾ ਰਹੇ ਹਾਂ ਵਾਪਸ ਰੂਮ ਤੇ, ਜਾ ਰਹੇ ਹਾਂ ਆਪਾਂ ਵਾਪਸ ਰੂਮ ਦੇ ਲਈ, ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤੇ ਕਰਦੇ ਹਾਂ ਬਲੌਗ the and ਜੀ। ਜਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਗੁੱਡ।